ਪ੍ਰਾਊਡ ਹੈ ਪਾਇਲਟ ਦੀ
ਉਹ ਬੜਾ ਮੱਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਮਾਰੀ ਹੈ ਔਰ ਅੱਜ ਇਹ ਸਿੰਬਲ ਕੈਂਪ ਦਾ ਨਾਮ
ਤੇ ਵੀਰ ਜੀ, ਕੈਸਾ ਦਾ
ਨੌਜਵਾਨ ਜੋ ਹੈ ਜੋ ਇਹ ਪਾਇਲਟ ਬਣਿਆ ਹੈ।
ਰੋਸ਼ਨ ਕਰਦੇ ਹੋਏ ਸਿੰਬਲ ਕੈਂਪ ਦੇ ਵਿੱਚ ਪਹੁੰਚੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਵੱਡਾ ਇਕੱਠ, ਤੁਸੀਂ ਸਾਰੇ ਅ, ਜੋ ਇੱਥੇ ਪਹੁੰਚੇ ਹੋ, ਮੈਨੂੰ ਉਮੀਦ ਨਹੀਂ ਸੀ ਕਿ ਇਸ ਤਰ੍ਹਾਂ ਦਾ welcome ਹੋਏਗਾ। ਤੁਸੀਂ ਮੇਰੀ ਐਬਸੈਂਸ ਵਿੱਚ ਵੀ ਜਦੋਂ ਮੇਰਾ ਕੋਰਸ ਕੰਪਲੀਟ ਹੋਇਆ ਸੀ ਤੇ ਤੁਸੀਂ ਮੇਰੇ ਬੀਜੀ ਨੂੰ ਸਨਮਾਨਿਤ ਕੀਤਾ, ਉਹ ਵੀ ਮੇਰੇ ਲਈ ਬਹੁਤ ਵੱਡੀ ਗੱਲ ਸੀ।
ਬੋਲੇ ਸੋ ਨਿਹਾਲ।
ਉਸ ਤੋਂ ਬਾਅਦ ਅੱਜ ਤੇ ਇਹ ਮੈਂ ਉਮੀਦ ਰੱਖੀ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ welcome ਹੋਵੇਗਾ। ਤੇ ਸਾਰਾ ਕ੍ਰੈਡਿਟ ਸਭ ਤੋਂ ਪਹਿਲਾਂ ਮੈਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਵਾਂਗਾ। ਉਹਨਾਂ ਦੇ ਕਰਕੇ ਹੀ, ਮੇਰੇ ਪੇਰੈਂਟਸ ਦੀ ਸਪੋਰਟ, ਤੁਸੀਂ ਸਾਰੇ ਜੋ ਹੋ, ਤੁਹਾਡੇ ਸਾਰਿਆਂ ਦੀ ਦੁਆਵਾਂ ਦੇ ਨਾਲ ਇਹ ਸਾਰਾ ਕਾਰਜ ਕੰਪਲੀਟ ਹੋਇਆ। ਤੇ ਬਸ ਇਹੀ ਹੈ, ਅਰਦਾਸ ਕਰਦਾ ਅੱਗੇ ਵੀ ਆਪ ਸਾਰਿਆਂ ਦੇ ਪਿਆਰ ਦੇ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਅ, ਆਪਣੀ ਏਮ ਦੇ ਵਿੱਚ ਅੱਗੇ ਵੀ ਹੋਰ ਸਕਸੈਸਫੁਲ ਹੋਵਾਂਗਾ।
ਸਾਰੰਗਦੀਪ ਜੀ, ਸਾਰੰਗਦੀਪ ਜੀ, ਇੱਕ ਚੀਜ਼ ਜਿਹੜੀ ਬੜੀ ਇੱਥੇ ਸੁਣਨ ਨੂੰ ਮਿਲੀ, ਅ, ਪਹਿਲੇ ਤੁਸੀਂ ਕਿਸੇ ਹੋਰ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਸੀ ਇਸੇ ਏਅਰ ਪਾਇਲਟ ਦੇ ਰੂਪ ਵਿੱਚ, ਪਰ ਦਸਤਾਰ ਦੀ ਕਰਕੇ ਤੁਹਾਨੂੰ ਕਮਰਸ਼ੀਅਲ ਚੁਣਨਾ ਪਿਆ।
ਨਹੀਂ ਜੀ, ਪਹਿਲਾਂ ਉਹ ਮੈਨੂੰ ਲੱਗਦਾ ਥੋੜ੍ਹੀ ਸੀ ਮਿਸਅੰਡਰਸਟੈਂਡਿੰਗ ਸੀ। ਅ, ਪਹਿਲਾਂ ਆਰ ਏ ਐਫ ਦੇ ਕਰਕੇ ਸੀ, ਉਹ ਰਾਇਲ ਏਅਰ ਫੋਰਸ ਕਰਕੇ।
ਜੀ ਜੀ ਹੂੰ ਹੂੰ
ਉਹ ਕਿਉਂਕਿ ਉੱਥੇ ਪ੍ਰੋਟੋਕਾਲਸ ਹੁੰਦੀਆਂ ਨੇ ਕਈ, ਅ, ਅਗਰ ਫਾਈਟਰ ਜੈਟਸ ਫਲਾਈ ਕਰਨ ਲਈ ਤੁਹਾਨੂੰ ਹੈਲਮਟ ਦਾ ਯੂਜ਼ ਹੁੰਦਾ ਉਹਦੇ ਵਿੱਚ, ਤੇ ਉਹਦੇ ਵਿੱਚ ਅ, ਦਸਤਾਰ ਤੁਸੀਂ ਬੰਨ੍ਹ ਨਹੀਂ ਸਕਦੇ।
ਯੈਸ, ਜੀ ਜੀ,
ਤੇ ਸਾਡੇ ਲਈ ਸਿੱਖੀ ਸਭ ਤੋਂ ਪਹਿਲਾਂ ਹੈ ਤੇ ਉਸ ਤੋਂ ਬਾਅਦ ਸਭ ਕੁਝ ਹੈ।
ਕਿਆ ਬਾਤ ਹੈ, ਬਹੁਤ ਵਧੀਆ,
ਬੋਲੇ ਸੋ ਨਿਹਾਲ।
ਬਹੁਤ ਵਧੀਆ,
ਸਾਰੰਗ ਵੀਰ, ਇੱਕ ਇੱਕ ਛੋਟਾ ਜਿਹਾ ਸਵਾਲ, ਕਿਉਂਕਿ ਇਹ ਸਾਡੇ ਜਿਹੜੇ ਚੈਨਲ ਤੁਸੀਂ ਜਿੰਨੇ ਦੇਖ ਰਹੇ ਹੋ ਨਾ, ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਜਦੋਂ ਅਸੀਂ ਇਹੋ ਜਿਹੀ ਕਵਰੇਜ ਕਰਨ ਪਹੁੰਚਦੇ ਹਾਂ। ਪਰ ਅਸੀਂ ਸਪੈਸ਼ਲੀ ਧੰਨਵਾਦ ਕਰਨੇ ਆ ਸਿੰਬਲ ਦੀ ਇਸ ਪੂਰੀ ਜਿੰਨੀ ਸੰਗਤ ਹੈ, ਕਿਉਂਕਿ ਤੁਹਾਡੇ ਪਿੱਛੇ ਵੀਰ ਖੜੇ ਹਨ ਨਾ, ਇਹਨਾਂ ਦਾ ਬੇਟਾ ਕੈਨੇਡਾ ਤੋਂ ਆਇਆ, ਅਸੀਂ ਉਹ ਕਵਰ ਕੀਤਾ। ਅੱਜ ਰੋਜ਼ ਸਾਨੂੰ ਤੀਜੇ ਦਿਨ ਮੈਸੇਜ ਆ ਜਾਂਦਾ, ਸਿੰਬਲ 'ਚ ਅੱਜ ਖੇਡਾਂ ਹੋ ਰਹੀਆਂ ਹਨ, ਬੱਚੇ ਅੱਜ ਨਸ਼ੇ ਤੋਂ ਦੂਰ ਬਿਲਕੁਲ, ਅੱਜ ਆਪਣਾ ਸੋਹਣਾ ਜੀਵਨ ਅੱਜ ਖੇਡਾਂ 'ਚ, ਸਪੋਰਟਸ 'ਚ, ਐਜੂਕੇਸ਼ਨ 'ਚ, ਹਰ ਇੱਕ ਤਬਕੇ 'ਚ ਬੱਚਾ ਜਿਹੜਾ ਅੱਗੇ ਵਧ ਰਿਹਾ ਹੈ। ਤੇ ਅਸੀਂ ਚਾਹਾਂਗੇ ਜ਼ਰੂਰ ਤੁਹਾਡੇ ਕੋਲੋਂ ਵੀ ਬੱਚੇ ਸੇਧ ਲੈ ਕੇ, ਅਗਰ ਕੋਈ ਚਾਹੇ ਤੁਹਾਡੇ ਕੋਈ ਸਿੱਖ ਲੈਣਾ ਚਾਹੇ ਤੇ ਜ਼ਰੂਰ ਤੁਹਾਡੇ ਸੰਪਰਕ 'ਚ ਰਹਿਣ ਔਰ
ਜੀ ਜੀ
ਬੱਚਿਆਂ ਲਈ ਮੈਸੇਜ ਆ।
ਤੁਸੀਂ ਬਾਕੀ ਬੱਚਿਆਂ ਨੂੰ ਜ਼ਰੂਰ ਕਿਤੇ ਨਾ ਇਨਕਰੇਜ ਕਰੋ।
ਦੇਖੋ ਜੀ, ਅੱਜ ਕੱਲ ਅੱਜ ਕੱਲ ਦੀ ਜਨਰੇਸ਼ਨ ਵਿੱਚ ਤੇ ਸਾਡੇ ਕੋਲ ਸਾਰੀ ਓਪਰਚੁਨਿਟੀਜ਼ ਹਨ, ਠੀਕ ਹੈ।
ਜੀ।
ਸਾਡੇ ਪੇਰੈਂਟਸ ਨੇ ਸਟਰਗਲ ਕੀਤਾ ਸਾਰਾ, ਤੇ ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਖੜੇ ਹਾਂ।
ਜੀ।
ਸਾਨੂੰ ਉਹ ਚੀਜ਼ਾਂ ਫੇਸ ਕਰਨ ਦੀ ਲੋੜ ਹੀ ਨਹੀਂ ਪਈਆਂ ਜਿਹੜੇ ਹਾਰਡਸ਼ਿਪਸ ਉਹਨਾਂ ਉਹਨਾਂ ਨੂੰ ਫੇਸ ਕਰਨੀ ਪਈਆਂ।
ਜੀ।
ਤੇ ਇਸ ਤੋਂ ਬਾਅਦ ਸਾਡਾ ਕੀ ਹੈ, ਸਾ- ਅਸੀਂ ਸਾਡੇ ਅਸੀਂ ਤੇ ਬਸ ਇਹੀ ਕਰ ਸਕਦੇ ਹਾਂ ਕਿ ਅ, ਕੋਈ ਵੀ ਜੋ ਸਭ ਤੋਂ ਪਹਿਲਾਂ ਤੇ ਕੋਈ ਕੰਮ ਛੋਟਾ ਮੋਟਾ ਨਹੀਂ ਹੁੰਦਾ, ਠੀਕ ਹੈ।
ਜੀ।
ਇਹ ਕੋਈ ਇਹ ਦਿਮਾਗ ਵਿੱਚ ਕੋਈ ਅ, ਇੱਕ ਇਸ ਤਰ੍ਹਾਂ ਦਾ ਥਾਟ ਕਿ ਮੈਂ ਇਹ ਕਰਾਂਗਾ, ਲੋਕ ਕੀ ਕਹਿਣਗੇ, ਜਾਂ ਮੈਂ ਇਸ ਇਸ ਫੀਲਡ ਵਿੱਚ ਗਿਆ ਤੇ ਲੋਕਾਂ ਨੇ ਕੀ ਕਹਿਣਾ, ਇਹ ਕੁਝ ਨਹੀਂ ਗੱਲ ਹੁੰਦੀ। ਹਰ ਕੰਮ ਵੱਡਾ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਤੁਸੀਂ ਆਪਣਾ ਪੈਸ਼ਨ ਕੋਈ ਫਾਈਂਡ ਕਰੋ, ਹਨਾ ਸਭ, ਕਿਉਂਕਿ ਇੱਕ ਵਾਰੀ ਤੁਸੀਂ ਪੈਸ਼ਨ ਤੁਹਾਡੇ ਵਿੱਚ ਆ ਜਾਂਦਾ ਜਨੂਨ ਹੈ ਕਿਸੇ ਚੀਜ਼ ਦਾ, ਤੇ ਆਪਣੇ ਆਪ ਹੀ ਤੁਹਾਡੇ ਅੰਦਰੋਂ ਹੀ ਫਿਰ ਉਹ ਆਵਾਜ਼ ਆਉਂਦੀ ਹੈ ਕਿ ਤੁਸੀਂ ਉਸ ਚੀਜ਼ ਨੂੰ ਅਚੀਵ ਕਰਨਾ ਹੈ। ਕਿਉਂਕਿ ਉਹ ਗੱਲ ਅਲੱਗ ਹੈ ਕਿ ਬਾਹਰਲੀ ਇਨਫਲੂਐਂਸ ਦੇ ਨਾਲ ਜਾਂ ਪੇਰੈਂਟਸ ਦੇ ਇਨਫਲੂਐਂਸ ਨਾਲ ਪੇਰੈਂਟਸ ਤੁਹਾਨੂੰ ਬੋਲਣ ਕਿ ਹਾਂਜੀ, ਤੁਸੀਂ ਇਹ ਕਰਨਾ, ਉਹ ਕਰਨਾ, ਉਹ ਚੀਜ਼ ਇੰਨੀ ਇਨਫਲੂਐਂਸ਼ੀਅਲ ਨਹੀਂ ਹੁੰਦੀ, ਰਾਦਰ ਦਨ ਕਿ ਤੁਹਾਡੇ ਅੰਦਰ ਦੀ ਉਹ ਅੱਗ ਹੋਏ ਨਾ ਕਿ ਮੈਂ ਕੁਝ ਅਚੀਵ ਕਰਨਾ ਹੈ। ਤੇ ਉਹ ਉਸ ਦੇ ਨਾਲ ਫਿਰ ਕੀ ਹੁੰਦਾ ਹੈ, ਸਭ ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਦੀ ਮਿਹਰ, ਉਸ ਤੋਂ ਬਾਅਦ ਤੁਹਾਡੀ ਫੈਮਿਲੀ ਦੀ ਸਪੋਰਟ, ਫਿਰ ਤੁਹਾਡੇ ਅੰਦਰ ਦਾ ਜਿਹੜਾ ਜਨੂਨ ਹੈ ਉਹ ਤੁਹਾਨੂੰ ਇਵੈਂਚੁਅਲੀ ਸਕਸੈਸਫੁਲ ਬਣਾ ਹੀ ਦਿੰਦਾ ਹੈ ਆਪਣੀ ਫੀਲਡ ਵਿੱਚ।
ਅਸੀਂ ਬਾਕੀ ਸਾਰਿਆਂ ਨਾਲ ਗੱਲ ਕਰਾਂ। ਇੱਕ ਮਿੰਟ, ਇੱਕ ਵਾਰ ਸਿਰਫ ਅਸੀਂ ਮਾਤਾ ਜੀ ਨਾਲ ਆ ਜਾਓ ਤੁਸੀਂ ਸਾਹਮਣੇ। ਅ, ਅਸੀਂ ਭੈਣ ਜੀ ਬਿਲਕੁਲ ਅਸੀਂ ਨਾ ਸਿੰਬਲ ਦੀ ਹੱਦ 'ਚ ਖੜੇ ਹਾਂ, ਬਿਲਕੁਲ ਅ, ਅਸੀਂ ਗੇਟ ਦੇ ਮੂਹਰੇ ਖੜੇ ਹਾਂ। ਅੱਗੇ ਬਹੁਤ ਵੱਡਾ ਇਕੱਠ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ ਤੇ ਅੱਜ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਪਹਿਲੇ ਸਭ ਤੋਂ ਪਹਿਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਬਸ ਕੁਛ ਨਹੀਂ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ, ਮਾਣ ਬਹੁਤ ਮਹਿਸੂਸ ਹੋ ਰਿਹਾ ਆਪਣੇ ਇਹ ਸਾਰੇ ਸਾਡੇ ਸਿੰਬਲ ਦੇ ਸੰਗਤ ਦਾ, ਉਹਨਾਂ ਦਾ ਸਭ ਤੋਂ ਪਹਿਲੇ ਬਹੁਤ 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 thanks ਮੈਂ ਇਹਨਾਂ ਨੂੰ ਕਹਿੰਦੀ ਹਾਂ, ਜਿਹੜੇ ਇੰਨੀ ਗਰਮੀ 'ਚ ਆ ਕੇ ਇੱਥੇ ਸਾਡਾ ਇੰਤਜ਼ਾਰ ਕਰ ਰਹੇ ਹੋ। ਇਹ ਸਾਡੇ ਪਾਸੇ ਸਰਪ੍ਰਾਈਜ਼ ਸੀ, ਅਚਾਨਕ ਇਸ ਤਰ੍ਹਾਂ ਆ ਕੇ ਤਾਂ ਅਸੀਂ ਦੇਖਿਆ ਸਾਰਾ ਕੁਝ, ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਬਾਕੀ ਮੈਂ ਹੁਣ ਕੀ ਕਹਾਂਗੀ, ਬੱਚੇ ਦੀ ਮਿਹਨਤ ਹੈ ਆਪਣੀ
ਬਹੁਤ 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 ਧੰਨਵਾਦ, ਧੰਨਵਾਦ, ਧੰਨਵਾਦ
ਮੈਂ ਤੇ ਸਪੈਸ਼ਲੀ ਮੈਂਸ਼ਨ ਕਰਨਾ ਚਾਹੂੰਗਾ ਆਪਣੇ ਤਾਇਆ ਜੀ ਨੂੰ
ਆਪਣੀ ਮਿਹਨਤ ਹੈ ਤੇ ਗੁਰੂ ਦੀ ਕਿਰਪਾ ਹੈ।
ਜੀ।
ਤੇ
ਤਾਇਆ ਜੀ ਕਿੱਥੇ ਨੇ?
ਹਾਂ, ਤਾਇਆ ਜੀ,
ਤਾਇਆ ਜੀ
ਬਿਲਕੁਲ ਬਿਲਕੁਲ ਬਿਲਕੁਲ।
ਤਾਇਆ ਜੀ
ਜਿਹਨਾਂ ਨੇ ਮੈਨੂੰ ਫਾਦਰ ਨਾਲੋਂ ਵੀ ਵੱਧ ਕੇ ਅਹ, ਪਿਆਰ, ਸਤਿਕਾਰ ਤੇ ਇਨਕਰੇਜ ਕੀਤਾ ਹੈ।
ਕੀ ਬਾਤ
ਨਾਲ ਇੱਕ
ਤੇ
ਜੀ।
ਇੱਕ ਮਿੰਟ, ਮੈਂ ਇਹ ਵੀ ਅਹ, ਆਪਣੇ ਫਾਦਰ ਇਨ ਲਾ ਨੂੰ, ਬਾਬੂ ਜੀ, ਜਿਹਨਾਂ ਨੂੰ ਕੈਂਸਰ, ਨੂੰ ਮੈਂ ਅੱਜ ਬਹੁਤ ਮਿਸ ਕਰ ਰਹੀ ਹਾਂ ਕਿ ਜੋ ਕਿ ਇਸ ਬੱਚੇ ਨੂੰ ਬਹੁਤ
ਜੀ ਜੀ।
ਕੀ ਬਾਤ।
ਮਤਲਬ ਕਰਦੇ ਸਨ ਬੱਚਿਆਂ ਨਾਲ, ਤੇ ਉਹਨਾਂ ਨੂੰ ਮੈਂ ਬਹੁਤ ਮਿਸ ਕਰ ਰਹੀ ਹਾਂ।
ਸੋ ਇਹ ਖੁਸ਼ੀ ਦਾ ਪਲ ਔਰ ਭਾਵੁਕ ਵੀ ਜ਼ਰੂਰ ਹੋ ਰਹੇ ਨੇ, ਇਮੋਸ਼ਨਲ ਹੋ ਰਹੇ, ਇੱਕ ਖੁਸ਼ੀ।
ਬਹੁਤ ਹੀ ਵੱਡਾ ਇੱਕ ਜਿਹੜਾ ਮੱਲ ਮਾਰ ਕੇ ਸਿੰਬਲ ਕੈਂਪ ਦੇ ਵਸਨੀਕ ਸਾਰੰਗਦੀਪ ਸਿੰਘ, ਜੋ ਯੂਕੇ ਤੋਂ ਪਾਇਲਟ ਬਣ ਕੇ, ਕਮਰਸ਼ੀਅਲ ਪਾਇਲਟ ਬਣ ਕੇ
ਮੇਰੇ ਖਿਆਲ ਉਤਾਰ ਲੈਣੇ ਚਾਹੀਦੇ ਨਾ, ਇਹ ਕੱਢਣੇ ਚਾਹੀਦੇ ਨੇ ਮੇਰੇ ਖਿਆਲ। ਇਹ ਘਰ ਜਾ ਕੇ ਥੋੜੇ ਥੋੜੇ ਥੋੜੇ
ਵਿੱਦਿਆ ਜਿਹੜੀ ਹੈ ਉਹ ਜੇਕੇ ਪਬਲਿਕ ਸਕੂਲ ਜਿਹੜੀ ਜੰਮੂ ਤੋਂ ਹੋਈ।
ਚਲੋ ਚਲੋ ਚਲੋ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਸਭ ਇਹਨਾਂ ਦੀ ਅਸੀਸਾਂ ਜੀ।
ਕੀ ਬਾਤ!
ਸਭ ਇਹਨਾਂ ਦੀ ਅਸੀਸਾਂ ਹੀ ਹੈ ਜੀ, ਇਹਨਾਂ ਦੀ ਅਸੀਸਾਂ।
ਉਹ ਨਾਨੀ ਜੀ ਦਾ ਚਿਹਰਾ ਦੇਖਣ ਨੂੰ ਅਹ, ਤੁਸੀਂ ਦੇਖ ਰਹੇ ਹੋ ਕਿ ਕਿੰਨੇ ਖੁਸ਼ ਨੇ ਔਰ ਨਾਨੀ ਬਾਣੀ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਆਪਣੇ ਆਪ ਨੂੰ ਬੜਾ ਖੁਸ਼ ਮਹਿਸੂਸ ਕਰ ਰਹੇ ਨੇ।